ਤੁਹਾਡਾ ਸਵਾਗਤ ਹੈ।
ਵੈਸੇ ਸਾਨੂੰ ਪਤਾ ਲੱਗ ਗਿਆ ਗਰੁੱਪ ਦਾ ਜਿਹੜਾ ਹੈਗਾ ਆ, ਚਾਰ ਪੰਜ ਬੰਦੇ ਅਸੀਂ ਕਰ ਲਏ ਆ, ਉਹ ਫਾਈਂਡ ਕਰ ਲਏ ਆ। ਉਹ ਮਲਟੀਪਲ ਅਕਾਊਂਟਸ ਆ, ਇੱਦਾਂ ਅੱਗੇ ਇੱਕ ਲੇਅਰ 'ਚ ਜਾ ਕੇ ਉਹਦੀਆਂ ਲੇਅਰ ਅੱਗੇ ਕਾਫੀ ਬਣਾ ਦਿੰਦੇ ਆ ਤਾਂ ਕਿ ਪੁਲਿਸ ਜਲਦੀ ਨਾ ਫੜ ਨਾ ਸਕੇ। ਉਹ ਚੱਲ ਰਿਹਾ ਕੰਮ, ਅਸੀਂ ਕਰ ਲਾਂਗੇ ਟਰੇਸ। ਫਿਲਹਾਲ ਦੀ ਘੜੀ ਅਸੀਂ ਇਹਨਾਂ ਦੇ ਜਿਹੜੇ ਅਕਾਊਂਟ ਦੇ ਵਿੱਚ ਪੈਸੇ ਪਾਏ ਸੀ, ਉਹਦੇ ਵਿੱਚ 11 ਲੱਖ ਦੇ ਕਰੀਬ ਇਹਨਾਂ ਦਾ ਜਿਹੜਾ ਹੈਗਾ ਉਹ ਅਮਾਉਂਟ ਅਸੀਂ ਫਰੀਜ਼ ਕਰਾਤੀ ਹੈ ਬੈਂਕ ਦੇ ਕੋਲੋਂ, ਤੇ ਕੋਸ਼ਿਸ਼ ਕਰਦੇ ਹਾਂ ਬਾਕੀ ਵੀ ਜਿਹੜੇ ਅਕਾਊਂਟਸ 'ਚ ਪੈਸੇ ਗਏ ਆ, ਉਹ ਟਰੇਸ ਕਰਕੇ ਉਹ ਫਰੀਜ਼ ਕਰਾ ਕੇ ਇਹਨਾਂ ਨੂੰ ਦਵਾਉਣ ਦੀ ਕੋਸ਼ਿਸ਼ ਕਰਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਅੱਜ ਕੱਲ ਫੇਕ ਐਪ ਰਾਹੀਂ ਲੋਕਾਂ ਨੂੰ ਵੱਧ ਪੈਸੇ ਕਮਾਉਣ ਦਾ ਲਾਲਚ ਦੇ ਕੇ ਠੱਗੀ ਮਾਰਨ ਦਾ ਕੰਮ ਆਮ ਹੋ ਗਿਆ ਹੈ ਤੇ ਇਹਨਾਂ ਠੱਗੀਆਂ ਦੇ ਝਾਂਸੇ ਵਿੱਚ, ਇਹਨਾਂ ਠੱਗਾਂ ਦੇ ਝਾਂਸੇ ਵਿੱਚ ਵੀ ਉਹ ਲੋਕ ਜ਼ਿਆਦਾ ਠੱਗੇ ਜਾ ਰਹੇ ਆ ਜਿਹੜੇ ਵੱਧ ਪੜ੍ਹੇ ਲਿਖੇ ਆ, ਵੱਧ ਮੋਬਾਈਲ ਚਲਾਉਂਦੇ ਆ। ਤੇ ਇਸੇ ਤਰ੍ਹਾਂ ਹੀ ਦੀ ਇੱਕ ਠੱਗੀ ਦਾ ਸ਼ਿਕਾਰ ਹੋਇਆ ਹੈ ਫਰੀਦਕੋਟ ਦੀ ਛਾਉਣੀ ਦਾ ਕਰਨਲ, ਫੌਜ ਦੇ ਵਿੱਚ ਤੈਨਾਤ ਆ ਇੱਥੋਂ ਦੇ ਮਿਲਟਰੀ ਹਸਪਤਾਲ ਦੇ ਵਿੱਚ, ਤੇ ਉਸ ਨਾਲ 72 ਲੱਖ ਰੁਪਏ ਦੀ ਠੱਗੀ ਵੱਜੀ ਆ। ਫਰੀਦਕੋਟ ਦੇ ਥਾਣਾ ਸਾਈਬਰ ਸੈੱਲ ਨੇ ਇਸ ਮਾਮਲੇ ਦੇ ਵਿੱਚ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਆ ਤੇ ਇਸ 72 ਲੱਖ ਦੇ ਵਿੱਚੋਂ 11 ਲੱਖ ਰੁਪਈਆ ਉਸ ਦੇ ਖਾਤੇ ਵਿਚਲਾ ਫਰੀਜ਼ ਵੀ ਕਰਾ ਦਿੱਤਾ ਹੈ, ਉਸ ਦੇ ਮੁੜਨ ਦੀਆਂ ਸੰਭਾਵਨਾਵਾਂ ਵੀ ਬਣ ਗਈਆਂ। ਇਸ ਸੰਬੰਧੀ ਜਦੋਂ ਗੱਲਬਾਤ ਕੀਤੀ ਗਈ ਸਾਈਬਰ ਕ੍ਰਾਈਮ ਨਾਲ ਸੰਬੰਧਿਤ ਫਰੀਦਕੋਟ ਦੇ ਡੀਐਸਪੀ ਸ਼੍ਰੀ ਰਾਜ ਕੁਮਾਰ ਦੇ ਨਾਲ, ਤਾਂ ਉਹਨਾਂ ਦੱਸਿਆ ਕਿ ਉਹਨਾਂ ਨੇ ਲਗਭਗ ਇਸ ਗਰੁੱਪ ਨੂੰ ਸ਼ਨਾਖਤ ਕਰ ਲਿਆ ਹੈ ਤੇ ਚਾਰ ਪੰਜ ਵਿਅਕਤੀ ਤਾਂ ਪਿਨ ਪੁਆਇੰਟ ਵੀ ਕਰ ਲਏ ਆ। ਬਹੁਤ ਜਲਦੀ ਉਹ ਵੱਡਾ ਖੁਲਾਸਾ ਕਰਨਗੇ ਇਸ ਮਾਮਲੇ ਦੇ ਵਿੱਚ ਕਿ ਕੌਣ ਲੱਗੇ ਹੋਏ ਆ, ਕਿਵੇਂ ਠੱਗਦੇ ਆ। ਪਰ ਨਾਲ ਦੀ ਨਾਲ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਤਰ੍ਹਾਂ ਕਿਸੇ ਐਪਲੀਕੇਸ਼ਨ ਦੇ ਵਿੱਚ ਪੈਸੇ ਭੇਜਣ ਤੋਂ ਪਹਿਲਾਂ, ਟ੍ਰਾਂਸਫਰ ਕਰਨ ਤੋਂ ਪਹਿਲਾਂ ਉਸ ਦੀ ਵੈਰੀਫਿਕੇਸ਼ਨ ਜ਼ਰੂਰ ਕਰਨ ਤੇ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਇਸ ਤਰ੍ਹਾਂ ਪੈਸੇ ਕਿਸੇ ਵੀ ਅਕਾਊਂਟ ਵਿੱਚ ਆਨਲਾਈਨ ਨਾ ਪਾਉਣ। ਆਓ ਸੁਣਦੇ ਹਾਂ ਫਰੀਦਕੋਟ ਸਾਈਬਰ ਸੈੱਲ ਦੇ ਡੀਐਸਪੀ ਸ਼੍ਰੀ ਰਾਜ ਕੁਮਾਰ ਤੋਂ ਕਿ ਕਿਸ ਤਰ੍ਹਾਂ ਟਰੇਸ ਕੀਤਾ ਗਿਆ ਇਹ ਕੇਸ ਤੇ ਅੱਗੇ ਕੀ ਸੰਭਾਵਨਾਵਾਂ ਲੱਗਦੀਆਂ ਇਸ 72 ਲੱਖ ਰੁਪਏ ਦੀ ਵਾਪਸੀ ਦੀਆਂ।
ਇਹ ਨਾ ਇੱਕ ਕੈਪਟਨ ਹੈਗੇ ਆ ਸੁਰਜੀਤ ਸੰਭਲ, ਤੇ ਇਹ ਐਕਚੁਅਲੀ ਟ੍ਰੇਡਿੰਗ ਦਾ ਕੰਮ ਕਰਦੇ ਸੀ। ਛੋਟੀ ਮੋਟੀ ਟ੍ਰੇਡਿੰਗ ਜਿਹੜੀ ਆ ਆਪਣੇ ਮੋਬਾਈਲ ਤੋਂ ਕਰੀ ਜਾਂਦੇ ਸੀ। ਇਹਨਾਂ ਨੇ ਇੱਕ ਐਪ ਜਦੋਂ ਦੇਖ ਲਿਆ ਉੱਤੇ ਆਪਣੇ ਮੋਬਾਈਲ ਦੇ ਉੱਤੇ, ਐਕਚੁਅਲੀ ਉਹ ਫੇਕ ਐਪ ਸੀ ਆ, ਉਹ ਤੋਂ ਇਹਨਾਂ ਨੇ ਆਪਣੀ ਟ੍ਰੇਡਿੰਗ ਕਰਨੀ ਸ਼ੁਰੂ ਕਰਤੀ। ਹੌਲੀ ਹੌਲੀ ਕਰਦੇ ਕਰਦੇ ਇਹਨਾਂ ਨੇ ਉਹ 72 ਲੱਖ ਰੁਪਇਆ ਉਹਦੇ ਚ ਲਾਤਾ ਤੇ ਉਹ ਜਿਹੜਾ ਐਪ ਦੇ ਵਿੱਚ ਉਹ ਇਹਨਾਂ ਦੇ ਪੈਸੇ ਜਿਹੜੇ ਆ, ਇਹਨਾਂ ਨੂੰ ਸ਼ੋਅ ਕਰਕੇ ਦਿਖਾਈ ਜਾ ਰਹੇ ਸੀ ਕਿ ਤੁਹਾਡੇ ਪੈਸੇ ਜਿਹੜੇ ਆ ਇਨਕਰੀਜ਼ ਹੋ ਰਹੇ ਆ, ਹੌਲੀ ਹੌਲੀ ਵੱਧ ਰਹੇ ਆ।
ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਉਹ ਪੈਸੇ ਵਾਪਸ ਨਹੀਂ ਨਿਕਲ ਰਹੇ, ਤੇ ਫਿਰ ਇਹਨਾਂ ਨੇ ਸਾਨੂੰ ਅਪਰੋਚ ਕੀਤਾ, ਜਿਹਤੇ ਮੁਕੱਦਮਾ ਨੰਬਰ 8 ਜਿਹੜਾ ਆ, ਉਹ ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਤੀ ਹੈ। ਬਹੁਤ ਜਲਦੀ ਹੀ ਜਿਹੜੇ ਇਹ ਅਕਾਊਂਟਸ ਦੇ ਵਿੱਚ ਪੈਸੇ ਗਏ ਆ ਤਾਂ ਜਾਂ ਅਸਲੀ ਮੁਲਜ਼ਮ ਆ, ਉਹਨਾਂ ਨੂੰ ਅਸੀਂ ਫੜ ਲਾਂਗੇ।
ਸਰ, ਜਿਹੜਾ ਇਹ ਐਪ ਦੀ ਗੱਲ ਕਰਦੇ ਹੋ ਤੁਸੀਂ, ਇਸ ਵਿੱਚ ਇਨਵੈਸਟਮੈਂਟ ਕੀਤੀ ਸੀ ਜਾਂ ਵਨ ਟਾਈਮ ਇਨਵੈਸਟਮੈਂਟ ਕੀਤੀ ਜਾਂ ਕੰਟੀਨਿਊਲੀ ਉਹਦੇ ਤੋਂ ਟ੍ਰਾਂਜੈਕਸ਼ਨ ਹੋਈਆਂ?
ਨਹੀਂ, ਇਹਨਾਂ ਨੇ ਹੌਲੀ ਹੌਲੀ ਇਨਵੈਸਟਮੈਂਟ ਕੀਤੀ ਹੈ। ਜਿਸ ਤਰ੍ਹਾਂ ਇਹਨੇ ਇਨਵੈਸਟਮੈਂਟ ਕਰੀ ਗਏ, ਉਸ ਤਰ੍ਹਾਂ ਹੀ ਉਹ ਇਹਨਾਂ ਨੂੰ ਮਤਲਬ ਦਿਖਾਈ ਗਏ ਕਿ ਤੁਹਾਡੇ ਪੈਸੇ ਵੱਧ ਰਹੇ ਆ, ਲੇਕਿਨ ਉਹ ਸਿਰਫ ਮੋਬਾਈਲ ਦੇ ਉੱਤੇ ਪੈਸੇ ਹੀ ਸ਼ੋਅ ਹੋ ਰਹੇ ਆ, ਉਹ ਵਿਡਰਾ ਨਹੀਂ ਹੋ ਰਹੇ ਸੀ। ਇਹ ਫਿਲਹਾਲ ਦੀ ਘੜੀ ਅਸੀਂ ਇਹਨਾਂ ਦੇ ਜਿਹੜੇ ਅਕਾਊਂਟ ਦੇ ਵਿੱਚ ਪੈਸੇ ਪਾਏ ਸੀ, ਉਹਦੇ ਵਿੱਚ 11 ਲੱਖ ਦੇ ਕਰੀਬ ਇਹਨਾਂ ਦਾ ਜਿਹੜਾ ਹੈਗਾ ਅਮਾਉਂਟ ਅਸੀਂ ਫਰੀਜ਼ ਕਰਾਤੀ ਹੈ ਬੈਂਕ ਦੇ ਕੋਲੋਂ, ਤੇ ਕੋਸ਼ਿਸ਼ ਕਰਦੇ ਹਾਂ ਬਾਕੀ ਵੀ ਜਿਹੜੇ ਅਕਾਊਂਟਸ 'ਚ ਪੈਸੇ ਗਏ ਆ, ਉਹ ਟਰੇਸ ਕਰਕੇ, ਉਹ ਫਰੀਜ਼ ਕਰਾ ਕੇ ਇਹਨਾਂ ਨੂੰ ਦਵਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਐਪ ਬਾਰੇ ਪਤਾ ਚੱਲ ਰਿਹਾ ਕੋਈ ਕਿਸ ਤਰ੍ਹਾਂ ਚੱਲ ਰਹੀ ਸੀ ਜਾਂ ਕਿਸ ਤਰ੍ਹਾਂ ਆਪਰੇਟ ਕਰ ਰਹੀ ਸੀ ਜਿਹੜੇ ਸਾਈਬਰ ਕ੍ਰਾਈਮ?
ਉਹ ਮੈਂ ਡਿਊਰਿੰਗ ਇਨਵੈਸਟੀਗੇਸ਼ਨ ਆ ਜਾਏਗਾ। ਉਹ ਬੰਦੇ ਵੈਸੇ ਸਾਨੂੰ ਪਤਾ ਲੱਗ ਗਿਆ ਗਰੁੱਪ ਦਾ ਜਿਹੜਾ ਹੈਗਾ ਆ, ਚਾਰ ਪੰਜ ਬੰਦੇ ਅਸੀਂ ਕਰ ਲਏ ਆ, ਉਹ ਫਾਈਂਡ ਕਰ ਲਏ ਆ। ਸਾਡੀ ਹੈ ਰਿਕੁਐਸਟ ਕਿ ਕਿਸੇ ਦੀ ਗੱਲ ਦੇ ਵਿੱਚ ਨਾ ਜਲਦੀ ਆਓ, ਪਹਿਲਾਂ ਵੈਰੀਫਾਈ ਕਰ ਲਓ। ਕੋਈ ਵੀ ਗੱਲ ਇਦਾਂ ਦੀ ਹੁੰਦੀ ਆ ਤੇ ਇੰਨੀ ਜਲਦੀ ਕੋਈ ਟ੍ਰਾਂਜੈਕਸ਼ਨ ਨਾ ਕਰੋ। ਕੋਈ ਐਪ ਜਾਂ ਕੋਈ ਵੀ ਆਂਦਾ, ਉਹਨੂੰ ਲਿੰਕ ਨੂੰ ਕਿਸੇ ਨੂੰ ਕਲਿੱਕ ਨਾ ਕਰੋ, ਤੇ ਜੇ ਇਨ ਕੇਸ ਗਲਤੀ ਹੋ ਹੀ ਜਾਂਦੀ ਹੈ ਤੇ 19 ਤੇ ਇਮੀਡੀਏਟਲੀ ਕਰ ਦਿਓ, ਤਾਂ ਕਿ ਜਿਹੜੇ ਪੈਸੇ ਆ ਤੁਹਾਡੇ ਕਿਸੇ ਅਗਲੇ ਅਕਾਊਂਟ 'ਚ ਟ੍ਰਾਂਸਫਰ ਨਾ ਹੋ ਸਕਣ। ਜਦੋਂ ਇੱਕ ਵਾਰੀ ਫਰੀਜ਼ ਹੋ ਜਾਵੇ, ਫਿਰ ਤੁਹਾਨੂੰ ਸਾਡੇ ਕੋਲ ਆ ਜਾਓ ਤੇ ਅਸੀਂ ਪਹਿਲਾਂ ਵੀ ਪੈਸੇ ਲੋਕਾਂ ਦੇ ਦਵਾਏ ਆ ਤੇ ਉਹ ਤੋਂ ਕੋਰਟ 'ਚੋਂ ਆਰਡਰ ਕਰਕੇ ਤੁਹਾਡੇ ਪੈਸੇ ਵਾਪਸ ਕਰਾ ਸਕੀਏ।
ਉਮੀਦ ਹੈ ਕਿ ਇਸ ਕੇਸ ਵਿੱਚ ਵੀ ਆਪਾਂ ਕਾਫੀ ਸਫਲਤਾ ਹਾਸਲ ਕਰ ਸਕਦੇ ਹਾਂ ਔਰ ਪੈਸੇ ਰਿਫੰਡ ਕਰਾ ਸਕਦੇ
ਬਿਲਕੁਲ ਜੀ, ਟਾਈਮ ਲੱਗੇਗਾ ਪਰ ਲੇਕਿਨ ਰਿਫੰਡ ਜ਼ਰੂਰ ਕਰਾਵਾਂਗੇ ਇਹਨਾਂ ਦੇ ਪੈਸੇ। ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਵੀ 11 ਲੱਖ ਤਾਂ ਅਸੀਂ ਫਰੀਜ਼ ਕਰਵਾ ਹੀ ਦਿੱਤਾ ਇਹਨਾਂ ਦਾ, ਉਹ 11 ਲੱਖ ਤਾਂ ਇਹਨਾਂ ਦਾ ਮਿਲ ਜਾਏਗਾ। ਅੱਗੇ ਵੀ ਜਿਹੜੇ ਅਕਾਊਂਟ 'ਚ ਪੈਸੇ ਗਏ ਆ, ਉਹ ਫਰੀਜ਼ ਕਰਵਾ ਕੇ, ਟਰੇਸ ਕਰਕੇ ਤੇ ਇਹਨਾਂ ਨੂੰ ਦਵਾ ਦਾਂਗੇ।
ਸਰ, ਜਿਹੜੇ ਇਹਨਾਂ ਵੱਲੋਂ ਜਿਹੜੀਆਂ ਟ੍ਰਾਂਜੈਕਸ਼ਨ ਕਰਾਈਆਂ, ਉਹ ਗੱਲ ਅੱਗੇ ਕਿੰਨੇ ਅਕਾਊਂਟ 'ਚ ਜਿਹੜੀਆਂ ਟ੍ਰਾਂਸਫਰ ਹੋਈਆਂ ਸੀ?
ਉਹ ਮਲਟੀਪਲ ਅਕਾਊਂਟਸ ਹੈ, ਇੱਦਾਂ ਅੱਗੇ ਇੱਕ ਲੇਅਰ 'ਚ ਜਾ ਕੇ ਉਹਦੀਆਂ ਲੇਅਰ ਅੱਗੇ ਕਾਫੀ ਬਣਾ ਦਿੰਦੇ ਆ, ਤਾਂ ਕਿ ਪੁਲਿਸ ਜਲਦੀ ਨਾ ਫੜ ਨਾ ਸਕੇ। ਉਹ ਚੱਲ ਰਿਹਾ ਕੰਮ, ਅਸੀਂ ਕਰ ਲਾਂਗੇ ਟਰੇਸ। ਵੈਸੇ ਸਾਨੂੰ ਪਤਾ।